ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਇਸ ਸਮੇਂ ਪਹੁੰਚੇ ਹੋਏ ਹਾਂ ਪਿੰਡ ਖਿਜ਼ਰਾਬਾਦ ਵਿਖੇ, ਜਿੱਥੇ ਕਿ ਹੁਣੇ ਜਿੱਥੇ ਚੌਧਰੀ ਟਿੱਕਾ ਸਿੰਘ ਮਾਰਗ ਹੈਗਾ, ਜੋ ਕਿ ਮਾਰਗ ਹੈ, ਉਸ ਦੇ ਮਾਰਗ ਦੇ ਉੱਪਰ ਹੁਣੇ ਪੁਲਿਸ ਨੇ ਇੱਕ ਇਨਕਾਊਂਟਰ ਕੀਤਾ ਥੋੜੀ ਦੇਰ ਪਹਿਲਾਂ, ਜੋ ਕਿ ਹਿਸਾਰ ਦੇ ਬਦਮਾਸ਼ ਸੀਗੇ, ਜਿਸ ਦੇ ਉੱਪਰ ਨਰੇਸ਼ ਕੁਮਾਰ, ਜਿਸ ਦੇ ਉੱਪਰ ਕਿ ਘੱਟੋ ਘੱਟ 14-15 ਜੋ ਅਪਰਾਧਿਕ ਮਾਮਲੇ ਹੈਗੇ ਆ, ਦਰਜ ਹੈਗੇ ਆ, ਤੇ ਪਿੱਛੇ ਜੋ ਡੇਰਾਬੱਸੀ ਦੇ ਵਿੱਚ ਇੱਕ ਲੇਡੀ ਦੇ ਉੱਪਰ ਜੋ ਗੋਲੀਆਂ ਚਲਾਉਣ ਦੀ ਕਾਰਵਾਈ ਹੋਈ ਸੀਗੀ, ਉਹ ਵੀ ਇਹਨਾਂ ਦੀ ਮਿਲੀ ਭੁਗਤ ਦੇ, ਮਤਲਬ ਪੁਲਿਸ ਦੱਸ ਰਹੀ ਹੈ ਵੀ ਇਹਨਾਂ ਨੇ ਹੀ ਇਹ ਫਾਇਰਿੰਗ ਕੀਤੀ ਸੀਗੀ। ਤੇ ਹੁਣ ਅੱਜ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਵੀ ਇਹ ਜੋ ਤਿੰਨੇ ਬਦਮਾਸ਼ ਹੈਗੇ ਆ, ਇਹ ਖਿਜ਼ਰਾਬਾਦ ਏਰੀਆ ਦੇ ਵਿੱਚ ਘੁੰਮ ਰਹੇ ਆ। ਤਾਂ ਐਸਐਸਪੀ ਮੋਹਾਲੀ ਦੇ ਅਨੁਸਾਰ ਜੋ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਜੋ ਕਿ ਉਹਨਾਂ ਦੀ ਬਾਈਟ ਵੀ ਚੱਲ ਰਹੀ ਹੈ, ਉਹਨਾਂ ਨੇ ਦੱਸਿਆ ਕਿ ਵੀ ਜਦੋਂ ਪੁਲਿਸ ਨੇ, ਗੁਰਸ਼ੇਰ ਸੰਧੂ ਜੋ ਡੀਐਸਪੀ ਨੇ ਸਪੈਸ਼ਲ ਫੋਰਸ ਤੇ ਵਿਜੇ ਕੁਮਾਰ, ਉਹਨਾਂ ਨੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਈ ਰਾਉਂਡ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ। ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਇਹਨਾਂ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ, ਜੋ ਨਰੇਸ਼ ਕੁਮਾਰ ਉਹਦੇ ਤਿੰਨ ਗੋਲੀਆਂ ਲੱਗੀਆਂ, ਅਕਸ਼ੇ ਇੱਕ ਜੋ ਜੀਂਦ ਤੋਂ ਰਹਿਣ ਵਾਲਾ ਦੱਸਿਆ ਜਾ ਰਿਹਾ, ਉਹਦੇ ਦੋ ਗੋਲੀਆਂ ਲੱਗੀਆਂ ਤੇ ਇੱਕ ਹੋਰ ਸੁਨੀਲ ਕੁਮਾਰ ਹੈਗਾ, ਦੋ ਗੋਲੀਆਂ ਉਹਦੀਆਂ ਲੱਤਾਂ ਦੇ ਵਿੱਚ ਵੱਜੀਆਂ ਦੱਸੀਆਂ ਜਾ ਰਹੀਆਂ ਨੇ। ਸਾਰੇ ਹਰਿਆਣੇ ਦੇ ਰਹਿਣ ਵਾਲੇ ਆ ਤੇ ਆਪ ਜੀ ਨੂੰ ਤਾਰੁਫ਼ ਕਰਾਉਂਦੇ ਆ। ਤੇ ਜੋ ਵੀਡੀਓਜ਼ ਤੁਸੀਂ ਦੇਖ ਰਹੇ ਹੋ, ਇਹ ਪੁਲਿਸ ਦਾ ਇੱਥੇ ਐਨਕਾਊਂਟਰ ਹੋਇਆ ਤੇ ਹੁਣ ਜੋ ਸਾਰੀ ਜੋ ਗੈਂਗਸਟਰ ਨੇ ਉਹਨਾਂ ਨੂੰ ਮੋਹਾਲੀ ਦੇ 6 ਫੇਸ ਹਸਪਤਾਲ ਇਲਾਜ ਅਧੀਨ ਭੇਜ ਦਿੱਤਾ ਗਿਆ ਹੈ। ਤੇ ਵੇਖ ਸਕਦੇ ਹੋ ਆਪ ਜੀ ਇਹ ਵੀਡੀਓ ਤੇ ਗੱਲ ਕਰਦੇ ਹਾਂ ਐਸਐਸਪੀ ਮੋਹਾਲੀ ਦੇ ਨਾਲ।
ਇਹ ਤਿੰਨ ਜਿਹੜੇ ਅਪਰਾਧੀ ਨੇ, ਇਹਨਾਂ ਦਾ ਮੁੱਠਭੇੜ ਹੋਈ ਹੈ ਇਹਨਾਂ ਦੇ ਨਾਲ। ਇਹ ਪੂਰੀ ਇਨਵੈਸਟੀਗੇਸ਼ਨ ਚ ਕੀ ਹੈ, ਕਿਹੜਾ ਮਾਮਲਾ ਹੈ?
ਇਹਦੇ ਵਿੱਚ ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਕੁਝ ਦਿਨ ਪਹਿਲਾਂ ਇੱਕ ਡੇਰਾ ਬੱਸੀ ਦੇ ਵਿੱਚ ਇੱਕ ਸ਼ੂਟਿੰਗ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਦੇ ਉੱਤੇ ਦੋ ਮੋਟਰਸਾਈਕਲ ਸਵਾਰ ਗੋਲੀਆਂ ਚਲਾ ਗਏ ਸੀਗੇ ਤੇ ਉਹ ਇਮੀਡੀਏਟਲੀ ਉਹਨੂੰ ਪੀਜੀਆਈ ਸ਼ਿਫਟ ਕਰ ਦਿੱਤਾ ਗਿਆ ਸੀ ਤੇ ਕੁਝ ਦਿਨ ਬਾਅਦ ਉਹ ਲੇਡੀ ਦੀ ਡੈਥ ਹੋ ਗਈ ਸੀਗੀ। ਤੇ ਇਸ ਕੇਸ ਨੂੰ ਟਰੇਸ ਕਰਦੇ ਹੋਏ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ ਸੀਗੀਆਂ, ਸਾਡੀਆਂ ਸੀਆਈਏ ਦੀ ਟੀਮਾਂ, ਸਪੈਸ਼ਲ ਸੈੱਲ ਦੀਆਂ ਟੀਮਾਂ ਤੇ ਥਾਣੇ ਦੀਆਂ ਜਿਹੜੀਆਂ ਟੀਮਾਂ ਸੀਗੀਆਂ, ਅਸੀਂ ਬਣਾਤੀਆਂ। ਤੇ ਉਹ ਟੀਮਾਂ ਜਿਹੜੀਆਂ ਸੀਗੀਆਂ, ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹ ਟਰੇਸ ਕਰ ਲਿਆ ਸੀਗਾ ਕਿ ਜਿਹੜਾ ਇਹ ਕੇਸ ਹੈ, ਇਹ ਜਿਹੜੇ ਡਿਸੀਜ਼ਡ ਲੇਡੀ ਹੈ, ਜਿਹੜੇ ਮਰਨ ਵਾਲੇ ਲੇਡੀ ਨੇ, ਉਹਨਾਂ ਦੀ ਜਿਹੜੀ ਨੂੰਹ ਸੀ, ਨੂੰਹ ਦੇ ਮਾਮੇ ਨੇ ਕਰਾਇਆ ਸੀ, ਕਿਉਂਕਿ ਉਹਨਾਂ ਦੇ ਫੈਮਿਲੀ 'ਚ ਡਿਸਪਿਊਟ ਚੱਲ ਰਿਹਾ ਸੀਗਾ। ਇਸ ਕੇਸ ਦੇ ਵਿੱਚ ਜਿਹੜਾ ਉਹਨਾਂ ਦਾ ਮਾਮਾ ਸੀ, ਕੀ ਨਾਮ? ਸੁਭਾਸ਼। ਸੁਭਾਸ਼ ਨਾਮ ਦਾ ਜਿਹੜਾ ਬੰਦਾ ਸੀ, ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਗ੍ਰਿਫਤਾਰੀ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੋ ਬੰਦੇ, ਇੱਕ ਅਕਸ਼ੇ ਜਿਹੜਾ ਕਿ ਹਿਸਾਰ ਦਾ ਰਹਿਣ ਵਾਲਾ ਹੈ ਤੇ ਇੱਕ ਨਰੇਸ਼ ਕੁਮਾਰ ਜਿਹੜਾ ਕਿ ਜੀਂਦ ਦਾ ਰਹਿਣ ਵਾਲਾ ਹੈ, ਇਹ ਦੋਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ। ਇਹ ਇੱਕ ਕੰਟਰੈਕਟ ਕਿਲਿੰਗ ਸੀ। ਇਹ ਜਿਹੜਾ ਇਹਨਾਂ ਦੋਨਾਂ ਨੂੰ ਕੰਟਰੈਕਟ ਦਿੱਤਾ ਗਿਆ ਸੀਗਾ ਜਿਹੜੀ ਇਹ ਲੇਡੀ ਨੂੰ ਮਾਰਨ ਦਾ। ਤੇ ਉਹ ਟਰੇਸ ਕਰਦੇ ਹੋਏ ਸਾਨੂੰ ਇਨਫੋਰਮੇਸ਼ਨ ਸੀਗੀ ਅੱਜ ਕਾਫੀ ਸਮੇਂ ਤੋਂ ਕਿ ਇਹ ਖਿਜ਼ਰਾਬਾਦ ਮਾਜਰੀ ਦੇ ਇਲਾਕੇ ਦੇ ਵਿੱਚ ਇਹ ਜਿਹੜੇ ਦੋ ਬੰਦੇ ਇਹਨਾਂ ਦੇ ਲੁਕੇ ਹੋਣ ਦੀ ਆਸ਼ੰਕਾ ਹੈ। ਤੇ ਸਾਡੀਆਂ ਟੀਮਾਂ ਕਾਫੀ ਦੇਰ ਤੋਂ ਸਰਚ ਕਰ ਰਹੀਆਂ ਸੀਗੀਆਂ ਇੱਥੇ ਤੇ ਕਿ ਫਿਰ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਕਿਸੇ ਭੱਠੇ ਦੇ ਲਾਗੇ ਤਾਗੇ ਰੁਕੇ ਹੋਏ ਨੇ ਜਾਂ ਉੱਥੇ ਟੈਂਪਰੇਰੀ ਲੁਕੇ ਹੋਏ ਨੇ, ਕਿਉਂਕਿ ਪੁਲਿਸ ਕਾਫੀ ਦੇਰ ਤੋਂ ਸਰਚ ਕਰ ਰਹੀ ਸੀ ਇਹਨਾਂ ਦੀ। ਤਾਂ ਡਿਊਰਿੰਗ ਜਦੋਂ ਸਾਡੀ ਜਿਹੜੀ ਸਪੈਸ਼ਲ ਸੈੱਲ ਦੀ ਟੀਮ ਹੈ ਇਧਰੋਂ ਆ ਰਹੀ ਸੀਗੀ ਗੱਡੀ ਤੇ ਸਾਹਮਣੇ ਇੱਕ ਬੜੀ ਸਪੀਡ ਤੇ ਮੋਟਰਸਾਈਕਲ ਕਿਤੋਂ ਇੱਕ ਇੱਥੇ ਭੱਠੇ ਦੇ ਏਰੀਆ ਦੇ ਵਿੱਚੋਂ ਹੀ ਨਿਕਲ ਕੇ ਭੱਜਿਆ। ਜਦੋਂ ਉਹਨੂੰ ਰੋਕਣ ਵਾਸਤੇ ਜੋ ਗੱਡੀ ਅੱਗੇ ਲਗਾਈ ਗਈ ਤਾਂ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਜਵਾਬੀ ਫਾਇਰਿੰਗ ਦੌਰਾਨ ਜਿਹੜੀ ਸੀਗੀ ਪੁਲਿਸ ਪਾਰਟੀ ਵੱਲੋਂ ਵੀ ਜਿਹੜੇ ਸੀਗੇ ਫਾਇਰ ਕੀਤੇ ਗਏ ਸ਼ਾਟਸ। ਤਾਂ ਉਹ ਮੋਟਰਸਾਈਕਲ ਦੇ ਉੱਤੇ ਤਿੰਨ ਬੰਦੇ ਸੀਗੇ। ਜਿਹੜਾ ਤੀਜਾ ਬੰਦਾ ਹੈਗਾ ਇੱਕ ਸੁਨੀਲ ਕੁਮਾਰ ਨਾਮ ਦਾ ਬੰਦਾ, ਜਿਹੜਾ ਕਿ ਹਿਸਾਰ ਦਾ ਹੀ ਰਹਿਣ ਵਾਲਾ ਹੈ, ਆਇਡੈਂਟੀਫਾਈ ਹੋਇਆ। ਤੇ ਇਹਦਾ ਰੋਲ ਜਿਹੜਾ ਹੈਗਾ ਅਸੀਂ ਹਜੇ ਜਿਹੜੇ ਡੇਰਾਬੱਸੀ ਵਾਲੇ ਇਨਸੀਡੈਂਟ 'ਚ ਹਜੇ ਅਸੀਂ ਵੈਰੀਫਾਈ ਕਰਨਾ ਹੈ ਕਿ ਇਹਦਾ ਕੀ ਰੋਲ ਹੈ, ਕਿਉਂਕਿ ਦੋ ਬੰਦੇ ਤਾਂ ਇਹ 'ਚ ਵਾਂਟਡ ਹੀ ਸੀਗੇ, ਬਾਈ ਨੇਮ ਹੀ ਸੀ ਸਾਡੇ ਕੋਲ। ਤੇ ਇਹਨਾਂ ਦੇ ਡਿਊਰਿੰਗ ਜਿਹੜੀ ਇਹ ਮੁੱਠਭੇੜ ਜਿਹੜੀ ਹੈਗੀ ਹੈ ਉਹਦੇ ਵਿੱਚ ਇਹਨਾਂ ਤਿੰਨਾਂ ਦੇ ਹੀ ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹੈ, ਇੱਕ ਦੇ ਦੋ ਗੋਲੀਆਂ ਲੱਗੀਆਂ ਤੇ ਤੀਜੇ ਦੇ ਵੀ ਦੋ ਗੋਲੀਆਂ ਲੱਗੀਆਂ ਨੇ। ਤੇ ਇਹ ਤਿੰਨੇ ਇਮੀਡੀਏਟਲੀ ਹਸਪੀਟਲ ਸ਼ਿਫਟ ਕਰ ਦਿੱਤੇ ਗਏ ਨੇ ਤੇ ਇਹ ਸਾਰੇ ਜੇਰੇ ਇਲਾਜ ਨੇ।
ਸਰ, ਕ੍ਰਿਮੀਨਲ ਹਿਸਟਰੀ ਇਹਨਾਂ ਦੀ ਕੀ ਹੈ, ਹਜੇ ਤੱਕ ਸਾਹਮਣੇ ਆਇਆ?
ਇਹ 'ਚ ਜਿਹੜਾ ਮੇਨ ਜਿਹੜਾ ਇਹਦੇ ਵਿੱਚ ਹੈਗਾ ਸ਼ੂਟਰ ਹੈ ਨਰੇਸ਼ ਕੁਮਾਰ ਹੈ। ਇਹਦੇ ਉੱਤੇ ਕਰੀਬ ਹਜੇ ਤੱਕ ਜੋ ਇਹਨੇ ਪੁੱਛਗਿੱਛ ਦੱਸਿਆ ਹੈ, ਇਹ 'ਚ 12 ਤੋਂ 14 ਜਿਹੜੀ FIRs ਹੈ ਤੇ ਰਜਿਸਟਰਡ ਹੈ, ਸਾਰੀਆਂ ਹੀਨੀਅਸ ਕ੍ਰਾਈਮਸ ਦੀ FIRs ਹੈ ਤੇ ਇਹ ਸਾਰੀਆਂ 307 302 ਟਾਈਪ ਦੀਆਂ ਹੀ FIRs ਹੈ। ਜਿਹੜਾ ਇਹ ਅਕਸ਼ੇ ਹੈ, ਇਹਦੇ ਉੱਤੇ ਟੋਟਲ ਮਿਲਾ ਕੇ ਦੋ FIRs ਦੇ ਵਿੱਚ ਹਿਸਾਰ ਡਿਸਟ੍ਰਿਕਟ ਤੋਂ 307 ਦੀਆਂ ਦੋ FIRs ਹੈ, ਜਿਹਦੇ ਵਿੱਚ ਇਹ ਭਗੌੜਾ ਚੱਲਦਾ ਆ ਰਿਹਾ। ਇਹ ਤਾਂ ਅਸੀਂ ਸਾਰੀਆਂ ਚੈੱਕ ਕਰ ਹੀ ਲਿੱਤਾ ਸੀ ਰਿਕਾਰਡ। ਜਿਹੜਾ ਸੁਨੀਲ ਕੁਮਾਰ ਹੈ, ਇਹਦਾ ਵੀ ਕ੍ਰਿਮੀਨਲ ਰਿਕਾਰਡ ਹੈ, ਪ੍ਰੀਲਿਮਿਨਰੀ ਦੱਸ ਰਿਹਾ ਕਿ ਇਹਦੀ ਵੀ FIRs ਹੈਗੀ ਹੈ, ਪਰ ਅਸੀਂ ਡਿਟੇਲ, ਕਿਉਂਕਿ ਹੁਣ ਨਵਾਂ ਹੀ ਸਾਨੂੰ ਆਇਡੈਂਟੀਫਾਈ ਹੋਇਆ, ਡਿਟੇਲ ਹਜੇ ਅਸੀਂ ਪੁੱਛਗਿੱਛ ਤੋਂ ਲਿਆਵਾਂਗੇ ਸਾਹਮਣੇ।
ਸਰ, ਇਹ ਪੂਰਾ ਖਾਲੀ ਏਰੀਆ, ਇਹ ਕਿੱਥੇ ਲੁਕੇ ਹੋਏ ਸੀ? ਇੱਥੇ ਦਾ ਕੋਈ ਇਨਵੋਲਵ ਤਾਂ ਨਹੀਂ ਲੋਕਲ ਹਜੇ ਤੱਕ ਇਨਵੈਸਟੀਗੇਸ਼ਨ?
ਇਹ ਸਾਰੀ ਚੀਜ਼ ਹਜੇ ਹੁਣ ਜਿਵੇਂ ਤੁਸੀਂ ਜਾਣਦੇ ਹੋ ਹੁਣ ਇਨਸੀਡੈਂਟ ਹੋਇਆ ਹੀ ਹੈ, ਹਜੇ ਤਾਂ ਸਾਨੂੰ ਕਾਫੀ ਟਾਈਮ ਤੋਂ ਇਨਫੋਰਮੇਸ਼ਨ ਸੀ ਕਿ ਇਸ ਇਲਾਕੇ ਤੇ ਨੇ ਸਾਡੀਆਂ, ਇਸੇ ਕਰਕੇ ਪੁਲਿਸ ਪਾਰਟੀਆਂ ਗਸ਼ਤ ਕਰ ਰਹੀਆਂ ਸੀ। ਜੇ ਇੱਥੇ ਲੋਕਲੀ ਇਹ ਤੋਂ ਲੰਘ ਰਹੇ ਸੀਗੇ ਜਾਂ ਹਿਮਾਚਲ ਵੱਲ ਨੂੰ ਭੱਜ ਰਹੇ ਸੀ ਜਾਂ ਹਿਮਾਚਲ ਤੋਂ ਆ ਰਹੇ ਸੀ, ਕਿਉਂਕਿ ਇਹ ਨਾਲ ਹਿਮਾਚਲ ਦੇ ਨਾਲ ਲੱਗਦਾ ਏਰੀਆ, ਤਾਂ ਸਾਨੂੰ ਕਾਫੀ ਪੋਸੀਬਿਲਿਟੀ ਹੈ ਹਿਮਾਚਲ ਵੱਲ ਨੂੰ ਭੱਜ ਰਹੇ ਹੋਣ ਜਾਂ ਉਧਰੋਂ ਆ ਰਹੇ ਹੋਣ ਇਹ। ਤਾਂ ਜੇ ਲੋਕਲ ਵੀ ਕੋਈ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ
ਕਿੰਨੀ ਕੁ ਦੇਰ ਤੋਂ ਰੇਕੀ ਕੀਤੀ ਜਾ ਰਹੀ ਸੀਗੀ?
ਉਸ ਇਨਸੀਡੈਂਟ ਦੇ ਵਿੱਚ?
ਹਾਂਜੀ।
ਨਹੀਂ, ਉਹ ਤਾਂ ਜਿਹੜਾ ਰੈਕੀ ਦਾ ਇਹ ਚ ਪਹਿਲਾਂ ਹੀ ਪਲੈਨਡ ਵੇ ਸੀਗਾ। ਪਲੈਨਡ ਵੇ ਦੇ ਵਿੱਚ ਸੀਗਾ ਕਿ ਘਰੋਂ ਬਾਹਰ ਬੈਠੇ ਆ ਤੇ ਇਹਨਾਂ ਨੇ ਕੰਟਰੈਕਟ ਕਿਲਿੰਗ ਜਿਵੇਂ ਮੈਂ ਦੱਸਿਆ ਉਸ ਹਿਸਾਬ ਨਾਲ ਕੀਤੀ ਗਈ ਹੈ ਤੇ ਉਸੇ ਹਿਸਾਬ ਨਾਲ ਇਨਸੀਡੈਂਟ ਕਰਾਇਆ ਗਿਆ।
ਸਰ, CCTV ਵੀ ਆਈ ਸੀ ਉਹਦੇ ਵਿੱਚ ਸਾਹਮਣੇ, ਦੋ ਬਾਈਕ ਸਵਾਰ ਆਏ ਸੀਗੇ, ਇਹ ਉਹੀ ਅਕਸ਼ੇ ਤੇ ਨਰੇਸ਼?
ਇਹ ਦੋਨੋਂ ਜਿਹੜਾ ਅਕਸ਼ੇ ਤੇ ਨਰੇਸ਼ ਹੈ, ਇਹ ਉਹੀ ਦੋ ਬੰਦੇ ਨੇ ਜਿਹੜੇ ਬਾਈਕ ਤੇ ਸਵਾਰ ਹੋ ਕੇ CCTV 'ਚ ਦਿਖਦੇ ਆ ਆਪਾਂ ਨੂੰ।
ਠੀਕ ਹੈ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਕੁਝ ਹੋਰ ਆਏ, ਇਹ ਹੋਰ ਵੀ ਲੋਕ ਇਹਦੇ ਵਿੱਚ ਸ਼ਾਮਿਲ ਨੇ? ਕਿਉਂਕਿ ਤੁਸੀਂ ਕਿਹਾ ਕਿ ਕੰਟਰੈਕਟ ਕਿਲਿੰਗ ਇਹਦੇ ਵਿੱਚ ਸੁਭਾਸ਼ ਨੇ ਕਰਾਇਆ।
ਇਹ ਚ ਦੇਖੋ, ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਨੂੰ ਦੋ ਨਾਮ ਹੀ ਸਾਹਮਣੇ ਆਏ ਸੀਗੇ ਤੇ ਅਕਸ਼ੇ ਤੇ ਜਿਹੜਾ ਹੈਗਾ ਇਹ ਨਰੇਸ਼ ਕੁਮਾਰ। ਜਿਹੜਾ ਤੀਸਰੇ ਦਾ ਰੋਲ ਹੈ ਉਹ ਅਸੀਂ ਹੁਣ ਜਿਹੜਾ ਕਿਉਂਕਿ ਹੁਣ ਇਹ ਨਵਾਂ ਸਾਹਮਣੇ ਆਇਆ ਤੇ ਇਹਦੀ ਡਿਊਰਿੰਗ ਇਨਵੈਸਟੀਗੇਸ਼ਨ ਇਸ ਕੇਸ ਦੀ ਵੀ ਤੇ ਪਲੱਸ ਜਿਹੜਾ ਡੇਰਾਬੱਸੀ ਵਾਲਾ ਕੇਸ ਹੈ ਉਹ ਚ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਰੋਲ ਜਿਹੜਾ ਇਹਨਾਂ ਦਾ ਦੇਖਾਂਗੇ।
ਸਰ, ਕਿਸੇ ਗੈਂਗ ਨਾਲ ਤਾਂ ਸੰਬੰਧਿਤ ਹਜੇ ਤੱਕ ਕੁਝ ਸਾਹਮਣੇ ਆਇਆ
ਨਹੀਂ, ਹਜੇ ਤੱਕ ਨਹੀਂ ਸਾਹਮਣੇ ਆਇਆ ਸੀ ਕਿਉਂਕਿ ਕਾਫੀ ਦਿਨ ਹੋ ਗਏ ਇਸ ਇਨਸੀਡੈਂਟ ਨੂੰ, ਤਾਂ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਇਹ ਕਿਸੇ ਗੈਂਗ ਨਾਲ ਸੰਬੰਧਿਤ ਸਾਹਮਣੇ ਨਹੀਂ ਆਇਆ, ਪਰ ਇਹ ਸੀਗੇ ਕੰਟਰੈਕਟ ਕਿਲਰਸ ਤੇ ਕਾਫੀ ਇਹਨਾਂ ਤੇ ਜਿਹੜੀ ਹੀਨਸ ਕ੍ਰਾਈਮ ਦੀ FIR ਸੀ।
ਸਰ, ਕਿੰਨੇ ਵੈਪਨਸ ਜਿਹੜੇ ਰਿਕਵਰ ਕੀਤੇ ਗਏ ਨੇ, ਕਿਹੜੇ ਕਿਹੜੇ ਵੈਪਨ?
ਇਹ ਚ ਦੋ ਵੈਪਨਸ ਇਸ ਟਾਈਮ ਤੇ ਮੌਕੇ ਤੋਂ ਜਿਹੜੇ ਹੈਗੇ ਆ ਉਹ ਰਿਕਵਰ ਕੀਤੇ ਆ। ਸਾਡੀ ਫੋਰੈਂਸਿਕ ਟੀਮ ਵੀ ਆਲਮੋਸਟ ਪਹੁੰਚਣ ਵਾਲੀ ਹੈ, ਉਹ ਸਾਰੀ ਡਿਟੇਲਡ ਐਨਾਲਿਸਿਸ ਜਿਹੜੀ ਹੈਗੀ ਆ ਸ਼ੁਰੂ ਕਰ ਦੇਗੀ। ਦੋਨੋਂ 30 ਬੋਰ ਦੇ ਸਰ? ਦੋਨੋਂ 30 ਬੋਰ ਦੇ ਆ। ਕੁਝ ਖਾਲੀ ਕੇਸ ਵੀ ਸਾਨੂੰ ਇੱਥੇ ਮਿਲੇ ਆ, ਉਹ ਵੀ ਸਾਰੀ ਅਸੀਂ ਸਿਕਿਉਰ ਕਰਕੇ ਰੱਖਿਆ ਹੋਇਆ ਸੀਨ ਜਿਹੜਾ ਹੈਗਾ।
ਤੇ ਉਹ ਸਾਡੀ ਫੋਰੈਂਸਿਕ ਟੀਮ ਆਏਗੀ ਤੇ ਉਹ ਡਿਟੇਲ ਜਿਹੜੀ ਹੈਗੀ ਹੋਰ ਵੀ ਅਸੀਂ ਇਹਦੇ ਵਿੱਚ ਨਿਕਲਾਂਗੇ।
ਤੇ ਕਿੰਨੇ ਕੁ ਫਾਇਰ ਹੋਏ ਨੇ ਅੰਦਾਜ਼ਾ?
ਇਹ ਅੰਦਾਜ਼ਾ ਜਿਹੜੀ ਉਹਨਾਂ ਵੱਲੋਂ ਕਰੀਬ 4-5 ਫਾਇਰ ਜਿਹੜੇ ਹੋਏ ਸੀਗੇ, ਫਿਰ ਸਾਡੀ ਟੀਮ ਵੱਲੋਂ ਵੀ ਕਰੀਬ 7-8 ਫਾਇਰ ਜਿਹੜੇ ਹੋਏ।
ਠੀਕ ਹੈ ਜੀ, thank you.